ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਟੋਰਾਂਟੋ ਵਿਖੇ ਲਗਭਗ 30,000 ਯੂਨੀਅਨਸ ਮਿਊਨਿਸਪਲ ਕਰਮਚਾਰੀ ਅਗਲੇ ਮਹੀਨੇ ਹੜਤਾਲ ਉੱਤੇ ਜਾ ਸਕਦੇ ਨੇ। ਅੰਟਾਰੀਓ ਦੇ ਕਿਰਤ ਮੰਤਰਾਲੇ ਦੇ ਵੱਲੋਂ ਉਹਨਾਂ ਦੀ ਯੂਨੀਅਨ ਨੂੰ ਨੋ ਵੋਟ ਰਿਪੋਰਟ ਚੋਣ ਤੋਂ ਬਾਅਦ ਸ਼ਹਿਰ ਦੇ ਹਜ਼ਾਰਾਂ ਵਰਕਰ ਅਗਲੇ ਮਹੀਨੇ ਦੇ ਸ਼ੁਰੂ ਦੇ ਵਿੱਚ ਹੜਤਾਲ ਤੇ ਜਾ ਸਕਦੇ ਨੇ ਜਾਂ ਤਾਲਾਬੰਦ ਹੋ ਸਕਦੇ ਨੇ। ਸਿਟੀ ਆਫ ਟੋਰਾਂਟੋ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੂੰ ਮੰਤਰਾਲੇ ਤੋਂ ਨੋ ਵੋਟ ਰਿਪੋਰਟ ਪ੍ਰਾਪਤ ਹੋ ਗਈ ਹੈ ਤੇ ਰਿਪੋਰਟ ਹੜਤਾਲ ਜਾਂ ਫਿਰ ਤਾਲਾਬੰਦੀ ਦੀ ਆਖਰੀ ਮਿਤੀ ਦੇ ਵੱਲ 17 ਦਿਨਾਂ ਦੀ ਉਲਟੀ ਗਿਣਤੀ ਸ਼ੁਰੂ ਕਰਦੀ ਹੈ, ਜਿਸ ਦਾ ਅਰਥ ਹੈ ਕਿ ਲੋਕਲ 89 ਦੇ ਵੱਲੋਂ ਦਰਸਾਏ ਗਏ ਸ਼ਹਿਰ ਦੇ 27,000 ਅੰਦਰੂਨੀ ਕਰਮਚਾਰੀ 8 ਮਾਰਚ ਨੂੰ ਸਵੇਰੇ 12 ਵਜੇ ਨੌਕਰੀ ਛੱਡ ਸਕਦੇ ਨੇ ਜਾਂ ਫਿਰ ਤਾਲਾਬੰਦ ਹੋ ਸਕਦੇ ਨੇ, ਜੇਕਰ ਕੋਈ ਸਮਝੌਤਾ ਨਹੀਂ ਹੁੰਦਾ। ਟੋਰਾਂਟੋ ਦੇ ਵਿੱਚ ਲਗਭਗ 30,000 ਯੂਨਾਈਟਿਡ ਮਿਊਨਿਸਪਲ ਕਰਮਚਾਰੀ ਅਗਲੇ ਮਹੀਨੇ ਹੜਤਾਲ ਉੱਤੇ ਜਾ ਸਕਦੇ ਨੇ। ਟੋਰਾਂਟੋ ਸ਼ਹਿਰ ਦਾ ਕਹਿਣਾ ਹੈ ਕਿ ਉਸ ਨੂੰ ਓਂਟਾਰੀਓ ਦੇ ਕਿਰਤ ਮੰਤਰਾਲੇ ਤੋਂ ਇੱਕ ਨੋ ਬੋਰਡ ਰਿਪੋਰਟ ਪ੍ਰਾਪਤ ਹੋਈ ਹੈ। ਕਿਹਾ ਜਾ ਰਿਹਾ ਹੈ ਕਿ 8 ਮਾਰਚ ਨੂੰ ਸਵੇਰੇ 12 ਵਜੇ ਵਰਕਰ ਹੜਤਾਲ ਤੇ ਜਾ ਸਕਦੇ ਨੇ। ਗੱਲਬਾਤ ਦੌਰਾਨ ਬਿਹਤਰ ਤਨਖਾਹ ਕੇਂਦਰੀ ਮੁੱਦਾ ਰਿਹਾ। ਯੂਨੀਅਨ ਨੇ ਕਿਹਾ ਹੈ ਕਿ ਉਹਨਾਂ ਨੂੰ ਘੱਟ ਤਨਖਾਹ ਦਿੱਤੀ ਜਾਂਦੀ ਹੈ ਅਤੇ ਉਹਨਾਂ ਦਾ ਮੁੱਲ ਘੱਟ ਹੈ। ਲੋਕਲ 89 ਜਨਤਕ ਸਿਹਤ, ਸਿਟੀ ਹਾਲ ਸੰਚਾਲਨ, ਐਂਬੂਲੈਂਸ ਡਿਸਪੈਚ, ਅਦਾਲਤੀ ਸੇਵਾਵਾਂ, ਬਾਲ ਦੇਖਭਾਲ ਅਤੇ ਲੰਬੇ ਸਮੇਂ ਦੀ ਦੇਖਭਾਲ ਸਮੇਤ ਵੱਖ-ਵੱਖ ਜਨਤਕ ਸੇਵਾਵਾਂ ਦੇ ਵਿੱਚ ਸ਼ਹਿਰ ਦੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਦਾ ਹੈ। ਦੱਸ ਦਈਏ, ਜਨਵਰੀ ਦੇ ਵਿੱਚ ਸ਼ਹਿਰ ਦੇ 90% ਤੋਂ ਵੱਧ ਕਾਮਿਆਂ ਨੇ ਹੜਤਾਲ ਦੇ ਫਤਵੇ ਦੇ ਹੱਕ ਵਿੱਚ ਵੋਟ ਦਿੱਤੀ ਹੈ, ਜਿਸ ਬਾਰੇ ਯੂਨੀਅਨ ਦਾ ਕਹਿਣਾ ਹੈ ਕਿ ਇਹ ਇੱਕ ਇਤਿਹਾਸਕ ਮਤਦਾਨ ਸੀ। ਸਿਟੀ ਆਫ ਟੋਰਾਂਟੋ ਨੇ ਕਿਹਾ ਕਿ ਸੋਮਵਾਰ ਦੁਪਹਿਰ ਨੂੰ ਇੱਕ ਮਤਾ ਪੇਸ਼ ਕੀਤਾ ਗਿਆ ਸੀ ਅਤੇ ਹਜੇ ਵੀ ਯੂਨੀਅਨ ਦੇ ਜਵਾਬ ਦੀ ਉਡੀਕ ਕਰ ਰਿਹਾ ਹੈ। ਸਿਟੀ ਮੈਨੇਜਰ ਪਾਲ ਜੋਹਨਸਨ ਅਨੁਸਾਰ ਸ਼ਹਿਰ ਅਗਲੇ ਸਾਲਾਂ ਦੇ ਵਿੱਚ ਲਗਭਗ 15% ਤਨਖਾਹ ਵਾਧੇ ਦੀ ਪੇਸ਼ਕਸ਼ ਕਰ ਰਿਹਾ ਹੈ।
No one wants to be here. But city workers have been pushed to the brink. For years, city workers' wages fell behind the pace of inflation. Meanwhile, the city's top bureaucrats have been living in an entirely different reality.
ਦੱਸ ਦਈਏ, ਸਿਟੀ ਆਫ ਟੋਰਾਂਟੋ ਸ਼ਹਿਰ ਸੌਦੇਬਾਜ਼ੀ ਪ੍ਰਕਿਰਿਆ ਦੇ ਲਈ ਦ੍ਰਿੜਤਾ ਦੇ ਨਾਲ ਵਚਨਬੱਧ ਹੈ ਅਤੇ ਮੇਜ਼ ਉੱਤੇ ਗੱਲਬਾਤ ਕਰਨ ਆ ਰਿਹਾ ਹੈ ਅਤੇ ਸਥਾਨਕ 89 ਸੇਵਾਵਾਂ ਪ੍ਰਦਾਤਾਵਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੀ ਉਪਲਬਧ ਹੈ, ਤਾਂ ਜੋ ਇੱਕ ਨਿਰਪੱਖ ਅਤੇ ਵਾਜਬ ਸਮਝੌਤੇ ਉੱਤੇ ਪਹੁੰਚਿਆ ਜਾ ਸਕੇ ਜੋ ਸਿਟੀ ਕਰਮਚਾਰੀਆਂ ਦੇ ਮਹੱਤਵਪੂਰਨ ਯੋਗਦਾਨ ਨੂੰ ਮਾਨਤਾ ਦਿੰਦਾ ਹੈ, ਜਦੋਂ ਕਿ ਟੋਰਾਂਟੋ ਨਿਵਾਸੀਆਂ ਅਤੇ ਕਾਰੋਬਾਰਾਂ ਦੇ ਲਈ ਮੁੱਲ ਨੂੰ ਯਕੀਨੀ ਬਣਾਉਂਦਾ ਹੈ। ਸ਼ਹਿਰ ਨੇ ਨੋਟ ਕੀਤਾ ਹੈ ਕਿ ਕਿਰਤ ਵਿਘਨ ਦੀ ਸਥਿਤੀ ਦੇ ਵਿੱਚ ਇਸ ਕੋਲ ਸੰਕਟਕਾਲੀਨ ਯੋਜਨਾਵਾਂ ਵੀ ਨੇ। ਦੱਸ ਦਈਏ, ਸਿਟੀ ਆਫ ਟੋਰਾਂਟੋ ਸ਼ਹਿਰ ਸੌਦੇਬਾਜ਼ੀ ਪ੍ਰਕਿਰਿਆ ਦੇ ਲਈ ਦ੍ਰਿੜਤਾ ਦੇ ਨਾਲ ਵਚਨਬੱਧ ਹੈ ਅਤੇ ਮੇਜ਼ ਉੱਤੇ ਗੱਲਬਾਤ ਕਰਨ ਦੇ ਲਈ ਵੀ ਤਿਆਰ ਹੈ ਅਤੇ ਸਥਾਨਕ 89 ਸੇਵਾਵਾਂ ਪ੍ਰਦਾਤਾਵਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਪਲਬਧ ਹੈ, ਤਾਂ ਜੋ ਇੱਕ ਨਿਰਪੱਖ ਅਤੇ ਵਾਜਬ ਸਮਝੌਤੇ ਉੱਤੇ ਪਹੁੰਚਿਆ ਜਾ ਸਕੇ ਤੇ ਜੋ ਸਿਟੀ ਕਰਮਚਾਰੀਆਂ ਦੇ ਮਹੱਤਵਪੂਰਨ ਯੋਗਦਾਨ ਨੂੰ ਮਾਨਤਾ ਦਿੰਦਾ ਹੈ, ਜਦੋਂ ਕਿ ਟੋਰਾਂਟੋ ਨਿਵਾਸੀਆਂ ਅਤੇ ਕਾਰੋਬਾਰਾਂ ਦੇ ਲਈ ਮੁੱਲ ਨੂੰ ਯਕੀਨੀ ਬਣਾਉਂਦਾ ਹੈ। Bureau report, channel Punjabi.